ಜೇನ ದನಿಯೋಳೆ ಮೀನ ಕಣ್ಣೋಳೆ ಸುಬಗೆ ಮೈ ತುಂಬಿದೆ, ಹಂಸ ನಡೆಯೋಳೆ ಎದೆಗೆ ಇಳಿದೋಡೆ ಜೀವ ಝಲ್ ಎಂತಿದೆ, ಬೇರೆ ದಾರಿನ ಎಲ್ಲ ನನಗಿನ್ನು ನೀನು ಸಿಕ್ಕಾಗಿದೆ, ನಾನು ಹುಡುಕಿದ್ದ ನನ್ನ ನಿಲ್ದಾಣ ನೀನೆ ಎನ್ನೇನಿದೆ।
ਕਰਨ, ਕਿਵੇਂ ਲੱਗ ਰਿਹਾ, ਦਸ ਮਿਲੀਅਨ ਲਗਾਤਾਰ ਟ੍ਰੈਂਡਿੰਗ ਸੋਸ਼ਲ ਮੀਡੀਆ ਤੇ ਤੁਹਾਡਾ Song viral ਹੋ ਰਿਹਾ ਲਗਾਤਾਰ, ਕੀ ਕਹਿਣਾ ਚਾਹੋਗੇ?
ਇਹ ਚੀਜ਼ ਮੈਂ ਕਦੇ ਸੋਚੀ ਵੀ ਨਹੀਂ ਸੀ ਆਪਣੀ ਲਾਈਫ 'ਚ ਕਿ ਮੈਂ ਕਦੇ ਦੂਜੀ ਭਾਸ਼ਾ 'ਚ ਗਾਣਾ ਵੀ ਸ਼ੁਰੂ ਕਰੂੰਗਾ, ਤੇ ਜਦ ਕੀਤਾ ਤੇ ਕਾਫੀ ਸਟਰਗਲ ਰਿਹਾ, ਕਰਦੇ ਕਰਦੇ ਸਟੈਪ ਬਾਏ ਸਟੈਪ ਅੱਜ ਇਹ ਲੈਵਲ ਤੇ ਪਹੁੰਚਿਆ ਤੇ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। ਆਹ ਗਾਣੇ ਦਾ ਨਾਮ ਹੈ ਦੁਆਪਰਾ, ਤੇ ਦੁਆਪਰ ਯੁੱਗ ਦਾ ਜੋ ਸੀਗਾ ਇਹ ਗਾਣੇ ਦਾ ਨਾਮ ਉਸੇ ਬੇਸ 'ਤੇ ਰੱਖਿਆ ਗਿਆ, ਤੇ ਮੂਵੀ ਦਾ ਨਾਮ ਹੈ ਕ੍ਰਿਸ਼ਨਮ ਪ੍ਰਣਯ ਸਖੀ।
ਹੋ ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਓ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ।
ਮਿਊਜ਼ਿਕ ਦਾ ਸ਼ੌਂਕ ਤਾਂ ਸਭ ਨੂੰ ਹੁੰਦਾ ਹੈ ਤੇ ਲਗਾਤਾਰ ਤੁਸੀਂ ਵੀ ਅਗਰ ਮਿਊਜ਼ਿਕ ਤੇ ਸੁਣਨ ਦੇ ਸ਼ੌਕੀਨ ਹੋ ਤਾਂ ਬਿਲਕੁਲ ਬਾਲੀਵੁੱਡ ਦਾ ਜਿਹੜੇ Song ਹੁੰਦੇ ਨੇ ਉਹ ਲਗਾਤਾਰ ਟ੍ਰੈਂਡਿੰਗ ਦੇ ਵਿੱਚ ਰਹਿੰਦੇ ਨੇ, ਪਲੇਲਿਸਟ ਦੇ ਵਿੱਚ ਨੰਬਰ ਇੱਕ ਰਹਿੰਦੇ, ਲੇਕਿਨ ਹੁਣ ਤੁਹਾਡੀ ਪਲੇਲਿਸਟ ਚੇਂਜ ਹੋ ਚੁੱਕੀ ਹੈ ਕਿਉਂਕਿ ਤੁਹਾਡੀ ਪਲੇਲਿਸਟ ਤੇ ਤੁਹਾਨੂੰ ਦਿਖ ਰਿਹਾ ਕੰਨੜ ਦਾ Song ਜੋ ਕਿ ਆਲ ਓਵਰ ਇੰਡੀਆ ਦੂਸਰੇ ਨੰਬਰ ਤੇ ਲਗਾਤਾਰ ਟ੍ਰੈਂਡਿੰਗ ਹੋ ਰਿਹਾ ਹੈ। ਦਸ ਦਿਨਾਂ ਦੇ ਵਿੱਚ ਕਿੰਨੇ ਹੀ ਵਿਊਜ਼ ਆ ਚੁੱਕੇ ਨੇ। ਦੱਸ ਦਈਏ ਕਿ ਦਸ ਦਿਨਾਂ ਦੇ ਵਿੱਚ ਦਸ ਮਿਲੀਅਨ ਸੋਸ਼ਲ ਮੀਡੀਆ ਤੇ ਵਿਊਜ਼ ਆ ਚੁੱਕੇ ਇਸ Song ਨੂੰ, ਲੱਖਾਂ ਰੀਲਸ ਇਸ Song ਦੇ ਉੱਤੇ ਬਣ ਚੁੱਕੀਆਂ ਨੇ ਤੇ ਇਹ Song ਕੋਈ ਬਾਲੀਵੁੱਡ ਦਾ Song ਬਿਲਕੁਲ ਨਹੀਂ ਹੈ, ਇਹ Song ਹੈ ਕੰਨੜ ਦਾ Song। ਜੀ ਹਾਂ, ਤੇ ਸਭ ਤੋਂ ਖਾਸ ਗੱਲ ਇਹ ਹੈ ਕਿ ਇਸ ਕੰਨੜ Song ਨੂੰ ਗਾਉਣ ਵਾਲਾ ਗਾਇਕ ਹੈ ਇੱਕ ਪੰਜਾਬੀ ਮੁੰਡਾ, ਪੰਜਾਬ ਦੇ ludhiana ਸ਼ਹਿਰ ਦਾ ਰਹਿਣ ਵਾਲਾ ਜਸਕਰਨ। ਕਿਸ ਤਰ੍ਹਾਂ ਇਸ ਸਫ਼ਰ ਦੀ ਸ਼ੁਰੂਆਤ ਹੋਈ? ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਜਸਕਰਨ, ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਜਸਕਰਨ, ਕਿਵੇਂ ਲੱਗ ਰਿਹਾ, ਦਸ ਮਿਲੀਅਨ ਲਗਾਤਾਰ ਟ੍ਰੈਂਡਿੰਗ ਸੋਸ਼ਲ ਮੀਡੀਆ ਤੇ ਤੁਹਾਡਾ Song viral ਹੋ ਰਿਹਾ ਲਗਾਤਾਰ, ਕੀ ਕਹਿਣਾ ਚਾਹੋਗੇ?
ਜੀ, ਸਭ ਤੋਂ ਪਹਿਲਾਂ ਤੇ ਰੱਬ ਦਾ ਬਹੁਤ ਸ਼ੁਕਰਾਨਾ, ਤੇ ਇਹ ਚੀਜ਼ ਮੈਂ ਕਦੇ ਸੋਚੀ ਵੀ ਨਹੀਂ ਸੀ ਆਪਣੀ ਲਾਈਫ 'ਚ ਕਿ ਮੈਂ ਕਦੇ ਦੂਜੀ ਭਾਸ਼ਾ 'ਚ ਗਾਣਾ ਵੀ ਸ਼ੁਰੂ ਕਰੂੰਗਾ, ਤੇ ਜਦ ਕੀਤਾ ਤੇ ਕਾਫੀ ਸਟਰਗਲ ਰਿਹਾ, ਕਰਦੇ ਕਰਦੇ ਸਟੈਪ ਬਾਏ ਸਟੈਪ ਅੱਜ ਇਹ ਲੈਵਲ ਤੇ ਪਹੁੰਚਿਆ ਤੇ ਦਿਲੋਂ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਦਸ ਮਿਲੀਅਨ ਟ੍ਰੈਂਡ ਕਰ ਰਿਹਾ ਹੈ Song ਔਰ ਕਿੰਨੇ ਹੀ ਰੀਲਸ ਜਿਹੜੇ ਨੇ ਬਣ ਚੁੱਕੇ ਨੇ ਔਰ ਹਮੇਸ਼ਾ ਬਾਲੀਵੁੱਡ ਨੰਬਰ ਇੱਕ ਤੇ ਰਹਿੰਦਾ ਹੈ, ਇਹ ਕੰਨੜ ਫਸਟ ਟਾਈਮ ਆਇਆ, ਤੁਸੀਂ ਕੰਨੜ ਨੂੰ ਸੈਕਿੰਡ ਨੰਬਰ ਤੇ ਟ੍ਰੈਂਡਿੰਗ 'ਚ ਲੈ ਕੇ ਆਏ ਹੋ।
ਜੀ, ਲੈ ਕੇ ਆਉਣ ਵਾਲਾ ਮੈਂ ਨਹੀਂ, ਇਹਦੇ ਪਿੱਛੇ ਪੂਰੀ ਟੀਮ ਵਰਕ ਹੈ ਤੇ ਰੱਬ ਦਾ ਆਸ਼ੀਰਵਾਦ ਰਿਹਾ, ਤੇ ਇਹ ਬਹੁਤ ਵੱਡੀ ਟੀਮ ਹੈ ਜੋ ਜਿਹਦੀ ਸਭ ਦੀ ਮਿਹਨਤ ਲੱਗੀ ਹੋਈ ਹੈ। ਤੇ ਹਾਂ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਯੋਗਦਾਨ ਪਾਇਆ ਕਿ ਚਲੋ ਆਹ ਪਹਿਲਾ ਕੰਨੜਾ ਗਾਣਾ ਐਸਾ ਬਣਿਆ ਜੋ all over India first time second number 'ਤੇ ਟਰੈਂਡ ਕਰ ਰਿਹਾ।
ਇਹ ਤੁਸੀਂ ਬਹੁਤ ਨੋਬਲ, ਆਪਣਾ ਹੰਬਲ ਹੋ ਕੇ ਗੱਲ ਕਰ ਰਹੇ ਹੋ, ਲੇਕਿਨ ਬਹੁਤ ਵੱਡੀ ਗੱਲ ਹੈ ਕਿ ਦੂਸਰੇ ਦੂਸਰੀ ਧਰਤੀ ਤੇ ਜਾਣਾ, ਪੰਜਾਬ ਤੋਂ ਉੱਠ ਕੇ ਸਾਊਥ ਵੱਲ ਜਾਣਾ, ਉਹਨਾਂ ਦੀ ਲੈਂਗੁਏਜ ਨੂੰ ਸਿੱਖਣਾ ਔਰ ਸਿਰਫ ਸਿੱਖਣਾ ਨਹੀਂ, ਉਹਦੇ ਵਿੱਚ ਗਾਣਾ। ਮੈਂ ਦੱਸ ਦਵਾਂ ਕਿ ਜਸਕਰਨ ਕੇਵਲ ਪੰਜਾਬੀ ਹਿੰਦੀ ਦੇ ਵਿੱਚ ਗਾਣਾ ਨਹੀਂ ਗਾਉਂਦੇ ਨੇ, ਛੇ ਹੋਰ ਭਾਸ਼ਾਵਾਂ ਦੇ ਵਿੱਚ ਗਾਣਾ ਗਾਉਂਦੇ ਨੇ। ਤੇਲਗੂ, ਤਮਿਲ, ਕੰਨੜ, ਬਹੁਤ ਸਾਰੀਆਂ ਭਾਸ਼ਾਵਾਂ ਨੇ। ਡਿਫਿਕਲਟ ਵੀ ਹੁੰਦੀਆਂ ਨੇ ਪਰ ਸਵੀਟ ਵੀ ਬਹੁਤ ਹੁੰਦੀਆਂ ਨੇ। ਜਸਕਰਨ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਉਹ Song ਸੁਣਾ ਦਿਓ ਜੋ ਲਗਾਤਾਰ ਵਾਇਰਲ ਹੋ ਰਿਹਾ ਹੈ।
ਬਿਲਕੁਲ ਜੀ। ಜೇನ ದನಿಯೋಳೆ ಮೀನ ಕಣ್ಣೋಳೆ ಸುಬಗೆ ಮೈ ತುಂಬಿದೆ, ಹಂಸ ನಡೆಯೋಳೆ ಎದೆಗೆ ಇಳಿದೋಳೆ ಜೀವ ಝಲ್ ಎಂದಿದೆ, ಬೇರೆ ದಾರಿನ ಎಲ್ಲ ನನಗಿನ್ನು ನೀನು ಸಿಕ್ಕಾಗಿದೆ, ನಾನು ಹುಡುಕಿದ್ದ ನನ್ನ ನಿಲ್ದಾಣ ನೀನೆ ಎನ್ನೇನಿದೆ.
ਮੈਨੂੰ ਮੀਨਿੰਗ ਨਹੀਂ ਸਮਝ ਆਇਆ, ਲੇਕਿਨ ਸੁਣਨ 'ਚ ਬਹੁਤ ਸਵੀਟ ਲੱਗਾ ਵੈ। ਉਸ ਮੂਵੀ ਦਾ ਨਾਮ ਨਾਮ ਕੀ ਹੈਗਾ ਵੈ? ਕੌਣ ਐਕਟਰਸ ਨੇ, ਕੌਣ ਡਾਇਰੈਕਟਰਸ ਨੇ, ਕੀ ਸੁਪਨਾ ਸੀਗਾ ਇਸ ਮੂਵੀ ਨਾਲ ਸ਼ੁਰੂਆਤ ਕਰਨਾ ਜਾਂ ਕੁਝ ਹੋਰ ਸੀਗਾ, ਉਹ ਸਭ ਦੱਸੋ।
ਆਹ ਗਾਣੇ ਦਾ ਨਾਮ ਹੈ ਦੁਆਪਰਾ, ਤੇ ਦੁਆਪਰ ਯੁੱਗ ਦਾ ਜੋ ਸੀਗਾ, ਇਹ ਗਾਣੇ ਦਾ ਨਾਮ ਉਸੇ ਬੇਸ 'ਤੇ ਰੱਖਿਆ ਗਿਆ, ਤੇ ਮੂਵੀ ਦਾ ਨਾਮ ਹੈ ਕ੍ਰਿਸ਼ਨ ਪ੍ਰਣਯ ਸਖੀ। ਤੇ ਜੋ ਐਕਟਰ ਨੇ ਇਹ ਇਹ ਮੂਵੀ ਦੇ ਵਿੱਚ, ਇੱਕ ਐਕਟਰ ਦੇ ਨਾਲ I guess ਪੰਜ ਜਾਂ ਛੇ ਐਕਟ੍ਰੈਸਿਸ ਨੇ, ਤੇ ਉਸ ਹਿਸਾਬ ਨਾਲ ਇਹਨਾਂ ਨੂੰ ਟਾਈਟਲ ਦੇ ਦਿੱਤਾ ਗਿਆ, ਜਿਵੇਂ ਕ੍ਰਿਸ਼ਨ ਜੀ ਦੇ ਅੱਗੇ ਪਿੱਛੇ ਗੋਪੀਆਂ ਘੁੰਮਦੇ ਸੀ, ਤੇ ਬਸ ਇਹ ਥੋੜਾ ਉਹ ਉੱਦਾਂ ਦੇ ਕਰਕੇ ਇਹਨਾਂ ਨੂੰ ਟਾਈਟਲ ਦੇ ਦੇ ਦਿੱਤਾ ਗਿਆ।
ਓਕੇ,
ਤੇ ਸਭ ਤੋਂ ਵੱਡੀ ਇਹਦੇ ਵਿੱਚ ਜੋ ਮੈਨੂੰ ਲੱਗਦਾ ਕਿ ਮੈਂ ਅਚੀਵ ਕੀਤਾ, ਮੂਵੀ ਦੇ ਵਿੱਚ ਕੈਲਾਸ਼ ਖੇਰ ਜੀ ਨੇ ਵੀ ਗਾਇਆ, ਸੋਨੂ ਨਿਗਮ ਜੀ ਨੇ ਵੀ ਗਾਇਆ, ਜਾਵੇਦ ਅਲੀ ਜੀ ਜੋ ਬਾਲੀਵੁੱਡ ਸਿੰਗਰਸ ਨੇ ਇੰਨੇ ਵੱਡੇ, ਇੰਨੇ ਨਾਮੀ, ਇਹ ਸਭ ਨੇ ਉਹਦੇ ਵਿੱਚ ਗਾਇਆ ਹੈ।
ਅੱਛਾ, ਵਾਓ। ਜਦੋਂ ਅਸੀਂ ਲਾਸਟ ਟਾਈਮ ਗੱਲਬਾਤ ਕੀਤੀ ਸੀ, ਤੁਹਾਡੇ ਨਾਲ ਇੰਟਰਵਿਊ ਕੀਤੀ ਸੀ, ਤੁਸੀਂ ਦੱਸਿਆ ਸੀ ਤੁਸੀਂ saregamapa ਦੇ ਲਈ ਪ੍ਰਿਪੇਅਰ ਕਰ ਰਹੇ ਹੋ ਤੇ ਉਹ ਕੰਨੜ, ਜਿੱਥੋਂ ਤੱਕ ਮੈਨੂੰ ਯਾਦ ਹੈ ਤੁਸੀਂ ਦੱਸਿਆ ਸੀਗਾ, ਤੇ ਉਹ ਕਿਸ ਤਰ੍ਹਾਂ ਤੁਹਾਡਾ ਸਫ਼ਰ ਰਿਹਾ ਉਸ ਦੇ ਬਾਰੇ ਵੀ ਦੱਸੋ। ਫਾਈਨਲਿਸਟ ਮੈਨੂੰ ਪਤਾ ਤੁਸੀਂ ਉਹ 'ਚੋਂ ਨਿਕਲ ਕੇ ਆਏ ਹੋ, ਤੇ ਫਿਰ ਉੱਥੋਂ ਤੋਂ ਹੁਣ ਇਹ ਮੂਵੀ ਤੱਕ ਦਾ ਸਫ਼ਰ ਕਿਵੇਂ ਹੋਇਆ?
ਹਾਂਜੀ। ਆਹ ਸਾਰੀ ਜਰਨੀ ਸ਼ੁਰੂਆਤ ਹੋਈ ਮੇਰੀ saregamapa Kannada ਦੇ ਵਿੱਚੋਂ, ਤੇ ਜਦ ਮੈਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮੇਰੇ ਫੇਵਰੇਟ ਮਿਊਜ਼ਿਕ ਡਾਇਰੈਕਟਰ ਜੱਜ ਨੇ, ਤੇ ਮੇਰਾ ਇੰਟਰਸਟ ਹੋਰ ਜ਼ਿਆਦਾ ਵੱਧ ਗਿਆ। ਤੇ ਮੈਨੂੰ ਸਿਰਫ ਇੱਕ ਕੰਨੜਾ ਗਾਣਾ ਆਉਂਦਾ ਸੀ ਜੋ ਮੈਂ ਜਾ ਕੇ ਉੱਥੇ ਪਰਫੋਰਮ ਕੀਤਾ, ਤੇ ਬਸ ਉਹਦੇ ਕਰਕੇ ਹੀ ਮੇਰੀ ਲਾਈਫ ਚੇਂਜ ਹੋ ਗਈ।
ਹੂੰ,
ਤੇ ਸਭ ਤੋਂ ਬੈਸਟ ਪਾਰਟ ਸੀ ਜੋ ਮੈਨੂੰ ਇਕਲੌਤਾ ਕੰਨੜਾ ਗਾਣਾ ਆਉਂਦਾ ਸੀ, ਉਹਦੇ ਐਕਟਰ ਆ ਸੇਮ ਐਕਟਰ ਨੇ ਜਿਨ੍ਹਾਂ ਦੀ ਮੂਵੀ ਲਈ ਮੈਂ ਗਾਇਆ। ਤੇ ਸੈਕਿੰਡ ਥਿੰਗ ਜੋ ਮੇਰੇ ਫੇਵਰੇਟ ਜੱਜ ਸੀ, ਐਸੇ ਸ਼ੋਅ ਦੇ ਮਿਊਜ਼ਿਕ ਡਾਇਰੈਕਟਰ ਸੀਗੇ, ਤੇ ਸੇਮ ਚੀਜ਼ਾਂ ਦੋਨੋਂ ਇਕੱਠੇ ਹੋ ਕੇ ਇੱਕੋ ਪ੍ਰੋਜੈਕਟ ਦੇ ਤੌਰ 'ਚ ਆਈਆਂ। ਸੇਮ ਮਿਊਜ਼ਿਕ ਡਾਇਰੈਕਟਰ ਜਿਨ੍ਹਾਂ ਨਾਲ ਮੈਂ ਕੰਮ ਕਰਨਾ ਚਾਹੁੰਦਾ ਸੀ, ਤੇ ਸੇਮ ਐਕਟਰ ਜਿਨ੍ਹਾਂ ਦਾ ਮੈਂ ਪਹਿਲਾ ਗਾਣਾ ਗਾਇਆ।
ਵਾਹ, ਲੱਗ ਰਿਹਾ ਸੀ ਸੁਪਨਾ ਦੇਖ ਰਿਹਾ ਮੈਂ।
ਐਕਚੁਅਲ 'ਚ ਹਾਲੇ ਵੀ ਲੱਗ ਰਿਹਾ ਕਿ ਸੁਪਨਾ ਹੀ ਚੱਲ ਰਿਹਾ, ਤੇ ਬਸ ਕਰਦੇ ਕਰਦੇ ਸ਼ੁਰੂਆਤ ਹੋਈ ਉੱਧਰੋਂ ਹੀ, ਰਾਊਂਡ ਬਾਏ ਰਾਊਂਡ ਕਲੀਅਰ ਕੀਤੇ, ਤੇ ਪੰਜਵੇਂ ਛੇਵੇਂ ਰਾਊਂਡ ਦੇ ਵਿੱਚ ਹੀ ਉਹਨਾਂ ਨੇ ਮੈਨੂੰ, ਮਿਊਜ਼ਿਕ ਡਾਇਰੈਕਟਰ ਜੋ ਨੇ ਮੇਰੇ ਜੱਜ ਅਰਜੁਨ ਜਾਨਿਆ ਸਰ, ਉਹਨਾਂ ਨੇ ਖੁਦ ਕਿਹਾ ਕਿ ਜਸਕਰਨ, ਮੈਂ ਤੇਰੇ ਨਾਲ ਇੱਕ ਪ੍ਰੋਜੈਕਟ ਰਿਕਾਰਡ ਕਰਾਂਗਾ।
ਇਹ ਇਹ ਕਦੋਂ ਦੀ ਗੱਲ ਹੈ? Like on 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 stage ਗੱਲ ਹੋਈ ਸੀਗੀ?
ਹਾਂਜੀ, ਪਰਫੋਰਮੈਂਸ ਤੋਂ ਬਾਅਦ ਉਹਨਾਂ ਨੇ ਖੁਦ ਸਟੇਜ 'ਤੇ ਆ ਕੇ ਅਨਾਉਂਸ ਕੀਤਾ ਸੀ ਤੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਤੇਰੀ ਆਵਾਜ਼ ਐਂ ਲੱਗਦੀ ਕਿ ਇੱਕ ਸਿਲਵਰ ਲਾਈਨਿੰਗ ਹੈ, ਉਹਨੂੰ ਸੁਣਦੇ ਹਾਂ ਬਸ ਮਨ ਨਹੀਂ ਭਰਦਾ, ਤੇ ਐਂ ਲੱਗਦਾ ਕਿ ਆਪਾਂ ਕਿਸੇ ਰੱਬ ਦੀ ਥਾਂ 'ਤੇ ਬਹਿ ਕੇ ਆਪਾਂ ਸਿਰਫ ਕੋਈ ਆਵਾਜ਼ ਸੁਣ ਰਿਹਾ, ਇੰਨੀ ਮਿੱਠੀ ਆਵਾਜ਼ ਹੈ।
ਮਤਲਬ ਜਿਸ ਜਿਸ ਦੇ ਨਾਲ ਅਸੀਂ ਇੱਕ ਸੁਪਨਾ ਦੇਖਣਾ ਕਿ ਇਹਨਾਂ ਨਾਲ ਇੱਕ ਦਿਨ ਕੰਮ ਕਰਨਾ, ਉਹੀ ਅ, ਸਾਹਮਣੇ ਦੀ ਆ ਕੇ ਜਦੋਂ ਨਾਲ ਸਟੇਜ ਤੇ ਖੜ ਕੇ ਇੰਨਾ ਵੱਡਾ ਕੰਪਲੀਮੈਂਟ ਦਿੰਦੇ, ਬਹੁਤ ਵੱਡੀ ਅਚੀਵਮੈਂਟ ਹੈ। ਅ, ਤੇ ਤੁਹਾਡਾ ਕਿਹੋ ਜਿਹਾ ਰਿਐਕਸ਼ਨ ਸੀ ਫਿਰ ਉਸ ਸਮੇਂ? ਲੱਗ ਰਿਹਾ ਸੀਗਾ ਕਿ ਕੋਈ ਸੁਪਨਾ ਹੈ, ਸੱਚ ਹੈ, ਹਕੀਕਤ ਹੈ? ਕੀ ਰਿਐਕਸ਼ਨ ਕੀ ਸੀਗਾ?
ਜਦੋਂ ਉਹਨਾਂ ਨੇ ਮੈਨੂੰ ਸਟੇਜ 'ਤੇ ਅਨਾਉਂਸ ਕੀਤਾ ਕਿ ਜਸਕਰਨ ਨਾਲ ਮੈਂ ਜਲਦੀ ਰਿਕਾਰਡ ਕਰਨ ਜਾਣਾ ਜਾ ਰਿਹਾ ਗਾਣਾ, ਅਤੇ ਮੈਨੂੰ ਐਕਚੁਅਲ 'ਚ ਉਹ ਮੂਮੈਂਟ 'ਤੇ ਕੁਝ ਸਮਝ ਨਹੀਂ ਆਇਆ ਰਿਐਕਟ ਕਿਵੇਂ ਕਰਨਾ। ਮੈਂ ਬਿਲਕੁਲ ਬਲੈਂਕ ਹੋ ਗਿਆ ਸੀ, because ਉਹ ਮੂਮੈਂਟ ਇੱਦਾਂ ਦਾ ਕ੍ਰੀਏਟ ਹੋ ਗਿਆ ਸੀ। ਔਨ ਸਟੇਜ ਸਾਰੇ ਜਿੰਨੇ ਵੀ ਜੱਜਿਸ ਸੀਗੇ, ਜਿਊਰੀ ਮੈਂਬਰ ਸੀ, ਸਾਰੇ ਕੰਟੈਸਟੈਂਟ ਔਨ ਸਟੇਜ ਖੜ੍ਹੇ ਸੀ, ਅਤੇ ਇੱਕ ਮੂਮੈਂਟ ਇੱਦਾਂ ਦੀ ਚੱਲ ਰਹੀ ਸੀ, ਮੈਨੂੰ ਕੁਛ ਰਿਐਕਟ ਕਰਨਾ ਹੀ ਨਹੀਂ ਆਇਆ। ਬਟ ਬਾਅਦ 'ਚ ਮੈਂ ਉਹ ਚੀਜ਼ ਉੱਤੇ ਇੰਨਾ ਖੁਸ਼ ਹੋਇਆ, ਈਵਨ ਮੈਂ ਉਹ ਚੀਜ਼ ਕਰਕੇ ਰੋਇਆ ਵੀ ਸੀਗਾ ਕਿ ਯਾਰ ਇੰਨੀ ਵੱਡੀ ਚੀਜ਼ ਅਚੀਵ ਕੀਤੀ ਹੈ ਮੈਂ।
ਖੁਸ਼ੀ ਦੇ ਆਂਸੂ ਆ।
ਹਾਂਜੀ।
ਅ, ਜਸਕਰਨ, ਹੁਣ ਤੁਸੀਂ ਲਗਾਤਾਰ ਜੋ ਆਪਣੇ ਫੇਵਰੇਟ ਡਾਇਰੈਕਟਰ ਨਾਲ ਵੀ ਕੰਮ ਕੀਤਾ ਹੈ, Song ਗਾਇਆ ਹੈ ਜੋ ਕਿ ਲਗਾਤਾਰ ਟ੍ਰੈਂਡਿੰਗ ਹੋ ਰਿਹਾ ਹੈ, ਦਸ ਦਿਨਾਂ ਦੇ ਵਿੱਚ ਦਸ ਮਿਲੀਅਨ ਵਿਊਜ਼, ਲਗਾਤਾਰ ਰੀਲਸ ਬਣ ਰਹੀਆਂ ਨੇ, ਖੁਸ਼ੀ ਦਾ ਕੋਈ ਠਿਕਾਣਾ ਨਹੀਂ। ਅ, ਦੋਸਤਾਂ ਵਿੱਚ, ਰਿਸ਼ਤੇਦਾਰਾਂ ਦੇ ਵਿੱਚ, ਘਰ ਪਰਿਵਾਰ 'ਚ ਕਿੱਦਾਂ ਦਾ ਮਾਹੌਲ ਹੈ? ਕਿਵੇਂ ਦੇ ਫੋਨ ਕਾਲਸ ਵਗੈਰਾ ਆ ਰਹੇ ਹੋਣੇ ਆ?
ਬਹੁਤ ਜ਼ਿਆਦਾ ਮੈਨੂੰ ਅੱਛਾ ਰਿਸਪੋਂਸ ਮਿਲ ਰਿਹਾ। ਘਰ ਦੇ, ਦੋਸਤ ਸਾਰੇ ਤੇ ਹਮੇਸ਼ਾ ਤੋਂ ਹੀ ਬਹੁਤ ਜ਼ਿਆਦਾ ਸਪੋਰਟਿਵ ਰਹੇ ਆ ਅਤੇ ਹਮੇਸ਼ਾ ਤੋਂ ਹੀ ਮੈਨੂੰ ਉਹਨਾਂ ਵੱਲੋਂ ਸਿਰਫ ਪਿਆਰ ਹੀ ਪਿਆਰ ਮਿਲਿਆ। ਅਤੇ ਫਿਲਹਾਲ ਮੈਨੂੰ ਇੰਡਸਟਰੀ 'ਚ ਕਾਫੀ ਅੱਛੇ ਲੋਕਾਂ ਦੇ ਫੋਨ ਆ ਰਹੇ, ਜਿਨ੍ਹਾਂ ਨਾਲ ਮੈਂ ਹੋਰ ਵੀ ਅੱਗੇ ਪ੍ਰੋਜੈਕਟਸ ਪਲਾਨ ਕਰ ਰਿਹਾ। ਹੋਰ ਮੈਨੂੰ ਕਾਫੀ ਮੂਵੀਜ਼ ਲਈ ਔਫਰ ਆ ਰਹੇ ਆ ਅਤੇ ਉਹ ਉਹ ਚੀਜ਼ਾਂ ਮੇਰਾ ਹੁਣ ਅੱਗੇ ਲਾਈਨਡ ਅਪ ਹੋ ਰਿਹਾ।
ਹੂੰ ਹੂੰ
ਮੈਂ ਹੋਰ ਵੀ ਕੁਛ ਮੂਵੀਜ਼ ਲਈ ਰਿਕਾਰਡਿੰਗਸ ਕਰ ਲਈਆਂ ਅਤੇ ਕੁਛ ਹੋਰ ਪ੍ਰੋਜੈਕਟ ਮੇਰੇ ਫਾਈਨਲਾਈਜ਼ ਵੀ ਹੋ ਚੁੱਕੇ ਨੇ।
ਕੀ ਹੁਣ ਅੱਗੇ ਕੀ ਅਚੀਵ ਕਰਨ ਦਾ ਅ, ਸੁਪਨਾ? ਦਸ ਮਿਲੀਅਨ ਤੋਂ ਵੀਹ million, I think next Song.
ਬਿਲਕੁਲ, ਹੁਣ ਆਹ ਸੁਪਨਾ ਤਾਂ ਹੈ ਹੀ ਹੈ ਕਿ ਕੰਨੜਾ ਇੰਡਸਟਰੀ 'ਚ ਹੋਰ ਅੱਗੇ ਮੈਂ ਕਰਾਂ, ਆਪਣੇ ਜਿੰਨੇ ਵੀ ਵੱਡੇ ਵੱਡੇ ਆਰਟਿਸਟ ਨੇ, ਮੈਂ ਸਭ ਨਾਲ ਕੋਲੈਬ ਕਰਕੇ ਉਹਨਾਂ ਨਾਲ ਕੰਮ ਕਰਾਂ। ਅਤੇ ਉਸ ਤੋਂ ਇਲਾਵਾ ਮੈਂ ਹੁਣ ਆਪਣੇ ਨਾਲ ਨਾਲ ਪੰਜਾਬੀ ਮਿਊਜ਼ਿਕ 'ਤੇ ਵੀ ਕੰਮ ਕਰ ਰਿਹਾ, ਇੱਕ ਆਪਣੀ ਖੁਦ ਦੀ ਐਲਬਮ 'ਤੇ ਵਰਕ ਕਰ ਰਿਹਾ, ਕੁਝ ਸੋਸ਼ਲ ਸੋਸ਼ਲ ਮੀਡੀਆ ਨੂੰ ਹੋਰ ਸਟਰੋਂਗ ਕਰ ਰਿਹਾ। ਉਸ ਤੋਂ ਇਲਾਵਾ ਕੁਝ ਸਿੰਗਲ ਟਰੈਕਸ 'ਤੇ ਵੀ ਵਰਕ ਕਰ ਰਿਹਾ ਅਤੇ ਇੱਕ ਆਪਣੇ ਗੁਰਬਾਣੀ ਦੇ ਪ੍ਰੋਜੈਕਟ 'ਤੇ ਵੀ ਵਰਕ ਵਰਕ ਕਰ ਰਿਹਾ, because being ਅ ਪੰਜਾਬੀ, ਆਪਣੀ ਮਾਂ ਬੋਲੀ ਆ, ਉਹਨੂੰ ਤਾਂ ਹਮੇਸ਼ਾ ਨਾਲ ਲੈ ਕੇ ਚੱਲਣਾ ਹੈ।
ਬਿਲਕੁਲ। ਇੱਕ ਇਹ ਇੱਥੇ ਫਿਰ ਇੱਕ Song Punjabi ਦੇ ਵਿੱਚ ਵੀ ਹੋ ਜਾਏ।
ਅਤੇ ਹਾਂਜੀ, ਬਿਲਕੁਲ ਜੀ, ਮੈਂ ਆਪਣੇ ਫੇਵਰੇਟ ਆਰਟਿਸਟ ਦਾ ਗਾਣਾ ਸੁਣਾਉਣਾ ਚਾਹਾਂਗਾ ਇੱਥੇ।
ਜੀ ਬਿਲਕੁਲ।
ਹੋ ਸੂਰਤ ਉਸ ਦੀ ਪਰੀਆਂ ਵਰਗੀ, ਸੀਰਤ ਦੀ ਓ ਮਰੀਅਮ ਲੱਗਦੀ, ਹੱਸਦੀ ਹੈ ਤਾਂ ਫੁੱਲ ਝੜਦੇ ਨੇ, ਤੁਰਦੀ ਹੈ ਤਾਂ ਗਜ਼ਲ ਹੈ ਲੱਗਦੀ। ਉਹ ਲੰਮ ਸਲੰਮੀ ਸਰੋਂ ਦੇ ਕੱਦ ਦੀ, ਹਾਏ ਉਮਰ ਅਜੇ ਹੈ ਮਰ ਕੇ ਅੱਗ ਦੀ, ਪਰ ਨੈਣਾਂ ਦੀ ਗੱਲ ਸਮਝਦੀ,
ਅ, ਜਸਕਰਨ, ਲਾਸਟਲੀ ਮੈਂ ਇੱਕ ਸਵਾਲ ਪੁੱਛਣਾ ਚਾਹੂੰਗੀ, ਕਿਉਂਕਿ ਤੁਸੀਂ ਨਾਰਥ ਤੋਂ ਸਾਊਥ ਦੇ ਵਿੱਚ ਗਏ ਹੋ ਬਿਲਕੁਲ, ਹੈ ਨਾ? ਤੇ ਉੱਥੇ ਤੁਹਾਨੂੰ ਇੰਨਾ ਪਿਆਰ, ਰੈਕੋਗਨੀਸ਼ਨ ਮਿਲ ਰਿਹਾ ਹੈ ਔਰ ਨੋ ਡਾਊਟ ਤੁਹਾਨੂੰ ਸਕਸੈਸ ਇੱਕ ਵੱਡੇ ਪੈਮਾਨੇ ਤੇ ਮਿਲੀ ਹੈ ਔਰ ਤੁਸੀਂ ਹੱਕਦਾਰ ਵੀ ਹੋ ਉਸ ਤੇ। ਮੈਂ ਪੁੱਛਣਾ ਚਾਹੂੰਗੀ ਕਿ ਨਾਰਥ ਦੇ ਵਿੱਚ, ਜੋ ਕਿ ਤੁਹਾਡਾ ਆਪਣਾ ਅ, ਜਨਮ ਭੂਮੀ ਹੈ ਪੰਜਾਬ, ਤੁਹਾਨੂੰ ਪੰਜਾਬੀ ਵੀ ਤੁਸੀਂ ਗਾਣੇ ਗਾਣੇ ਗਾਉਂਦੇ ਹੋ, ਤੇ ਇੱਥੇ ਅ, ਤੁਹਾਡੇ ਕੀ ਅ, ਸਫ਼ਰ ਹੈ, ਕੀ ਮੁਕਾਮ ਹਾਸਿਲ ਕੀਤੇ ਨੇ, ਕਿੰਨਾ ਕੁ ਇੱਥੋਂ ਦੀ ਰੈਕੋਗਨੀਸ਼ਨ ਬਾਰੇ ਮੈਂ ਥੋੜਾ ਜਾਣਨਾ ਚਾਹੂੰਗੀ।
Being a Punjabi, being a Sikh, ਮੈਨੂੰ ਸਾਊਥ ਦੇ ਵਿੱਚ ਜਾ ਕੇ ਇੰਨੀ ਰਿਸਪੈਕਟ ਮਿਲਦੀ ਹੈ, because ਮੈਂ ਜਦੋਂ ਸਿਰ 'ਤੇ ਦਸਤਾਰ ਸਜਾਈ ਹੁੰਦੀ ਹੈ, ਉੱਥੇ ਮੈਂ ਲੱਖਾਂ ਦੇ ਵਿੱਚੋਂ ਇੱਕ ਲੱਗਦਾ ਅਤੇ ਮੇਰਾ ਉੱਥੇ ਲੋਕ ਬਹੁਤ ਜ਼ਿਆਦਾ ਮਾਣ ਕਰਦੇ ਆ। ਈਵਨ ਜੋ ਬੈਂਗਲੌਰ ਦੇ ਲੋਕ ਆ, ਮੈਂ because Bangalore ਮੇਰਾ ਸ਼ੂਟ ਚੱਲਿਆ, ਮੈਨੂੰ ਉੱਥੇ ਦੇ ਕਈ ਲੋਕਾਂ ਨੇ ਕਿਹਾ ਕਿ ਤੁਹਾਡੇ ਆਉਣ ਤੋਂ ਬਾਅਦ ਸਾਡੇ ਇੱਥੇ ਕਾਰੋਬਾਰ 'ਚ ਵੀ ਕਾਫੀ ਡਿਫਰੈਂਸ ਆਇਆ, because ਪਹਿਲਾਂ ਲੋਕ ਕਹਿੰਦੇ ਸੀ ਤੁਸੀਂ ਬਾਹਰਲੇ ਲੋਕ ਹੈਗੇ ਹੋ, ਤੁਸੀਂ ਬਾਹਰਲੇ ਲੋਕ ਆ ਕੇ ਇੱਧਰ ਵਪਾਰ ਕਰ ਰਹੇ ਹੋ। ਅਤੇ ਕਹਿੰਦੇ ਜੋ ਲੋਕਾਂ ਨੇ ਦੇਖਿਆ ਕਿ ਇੱਕ ਸਰਦਾਰ ਕੰਨੜ ਭਾਸ਼ਾ 'ਚ ਇੰਨੇ ਰਿਸਪੈਕਟਫੁਲੀ ਉਹਨੂੰ ਗਾ ਰਿਹਾ, ਇੰਨਾ ਅੱਛਾ ਪ੍ਰਮੋਟ ਕਰ ਰਿਹਾ, ਅਤੇ ਕਹਿੰਦੇ ਲੋਕਾਂ ਦਾ ਵੀ ਫਿਰ ਚੇਂਜ ਹੋਇਆ ਅਤੇ ਉਹਨਾਂ ਨੇ ਐਕਚੁਅਲ 'ਚ ਰਿਸਪੈਕਟ ਕਰਨੀ ਸ਼ੁਰੂ ਕਰਤੀ।
ਹੂੰ। ਕਿਉਂਕਿ ਤੁਸੀਂ ਉਹਨਾਂ ਦੀ ਲੈਂਗੁਏਜ, ਕਲਚਰ ਨੂੰ ਪ੍ਰਮੋਟ ਕਰ।
ਹਾਂਜੀ, ਅਤੇ ਕਹਿੰਦੇ ਸਾਨੂੰ ਖੁਦ ਲੋਕ ਆ ਕੇ ਦਿਖਾਉਂਦੇ ਸੀ ਕਿ ਦੇਖੋ, ਤੁਹਾਡਾ ਤੁਹਾਡੇ ਵਰਗੇ ਇੱਕ ਸਰਦਾਰ ਜੀ ਹੋਰ ਹੈਗੇ ਜੋ ਸਾਡੀ ਭਾਸ਼ਾ 'ਚ ਇੰਨਾ ਅੱਛਾ ਗਾ ਰਿਹਾ। ਅਤੇ ਕਹਿੰਦੇ ਸਾਡੇ ਵਿੱਚ ਬਹੁਤ ਫਰਕ ਆਇਆ ਉਹ ਕੰਮ ਦੇ ਵਿੱਚ। ਅਤੇ ਦੇਖਿਆ ਜਾਏ ਉੱਧਰ ਜਾ ਕੇ ਮੈਨੂੰ ਬਹੁਤ ਪਿਆਰ ਮਿਲਿਆ, ਪਰ ਮੈਨੂੰ ਕਿਤੇ ਨਾ ਕਿਤੇ ਫੀਲ ਹੁੰਦਾ ਕਿ ਆਪਣੇ ਪੰਜਾਬ ਦੇ ਵਿੱਚ ਮੈਨੂੰ ਉਹ ਲੈਵਲ ਦੀ ਹਾਲੇ ਰੈਕਗਨੀਸ਼ਨ ਨਹੀਂ ਮਿਲੀ, ਚਾਹੇ ਉਹ ਸਮਾਜਿਕ ਤੌਰ 'ਤੇ ਹੈ, ਚਾਹੇ ਪੋਲੀਟੀਕਲ ਤੌਰ 'ਤੇ ਹੈ, because ਇੰਨੇ ਸਾਲ ਹੋ ਗਏ ਲੱਗਿਆਂ ਨੂੰ ਮੈਨੂੰ, ਚਾਹੇ ਮੈਂ ਅਲੱਗ ਅਲੱਗ ਭਾਸ਼ਾ 'ਚ ਵੀ ਗਾ ਰਿਹਾ।
ਬਹੁਤ ਖੂਬ, ਮਤਲਬ ਇੱਦਾਂ ਲੱਗਦਾ ਕਿ ਗਾਣਾ ਮਤਲਬ ਸੁਣੀ ਜਾਈਏ, ਸੁਣੀ ਜਾਈਏ। ਬਹੁਤ ਐਫਰਟਲੈਸਲੀ ਸਿੰਗ ਕਰਦੇ ਨੇ, ਬਹੁਤ ਮੈਲੋਡੀਅਸ ਵਾਇਸ ਹੈ ਜਸਕਰਨ। ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਤੇ ਉਮੀਦ ਕਰਦੇ ਹਾਂ ਤੁਸੀਂ ਇਸੇ ਤਰ੍ਹਾਂ ਜੋ ਤੁਹਾਡੀ ਸਫ਼ਰ ਦੀ ਸ਼ੁਰੂਆਤ ਹੋਈ ਹੈ, ਇੱਕ ਤੋਂ ਬਾਅਦ ਇੱਕ ਮੰਜ਼ਿਲ ਜਿਹੜੀ ਹੈ ਤੁਸੀਂ ਮੁਕਾਮ ਹਾਸਿਲ ਕਰਦੇ ਰਹੋ। ਬਹੁਤ ਸਾਡੇ ਵੱਲੋਂ ਗੁੱਡ ਵਿਸ਼ਿਜ਼ ਤੁਹਾਡੇ ਲਈ।
Thank you so much, thank you.